ਦੋਸਤੋ, ਇਸ ਦੇਸ਼ 'ਚ ਚਾਹੇ ਕੋਈ ਐਂਟਰੈਂਸ ਐਗਜ਼ਾਮ ਹੋਵੇ ਜਾਂ ਗਵਰਨਮੈਂਟ ਜੌਬ ਦੀ ਪੋਸਟ ਲਈ, ਤੁਸੀਂ ਇਹਨਾਂ ਦੀ ਦੁਰਦਸ਼ਾ ਤਾਂ ਦੇਖ ਹੀ ਚੁੱਕੇ ਹੋ। ਕਦੇ ਤੇ ਐਗਜ਼ਾਮ ਲੀਕ ਹੋ ਜਾਂਦਾ ਹੈ, ਤੇ ਜੇ ਐਗਜ਼ਾਮ ਫੇਅਰ ਹੋ ਜਾਏ ਤਾਂ ਉਹਦਾ ਰਿਜ਼ਲਟ 'ਚ ਗੜਬੜੀ ਆ ਜਾਂਦੀ ਹੈ, ਤੇ ਜੇ ਰਿਜ਼ਲਟ ਵੀ ਠੀਕ ਠਾਕ ਆ ਜਾਏ ਤੇ ਬੰਦਾ ਆਫਰ ਲੈਟਰ ਦੀ ਵੇਟ ਹੀ ਕਰਦਾ ਰਹਿ ਜਾਂਦਾ। ਨਿਊਜ਼ ਲਾਉਂਡਰੀ 'ਚ ਇੱਕ ਆਰਟੀਕਲ ਦੇ ਅਕੋਰਡਿੰਗ ਪਿਛਲੇ ਦਸ ਸਾਲਾਂ ਦੇ ਅੰਦਰ ਨੱਬੇ ਤੋਂ ਉੱਪਰ ਐਗਜ਼ਾਮਸ ਲੀਕ ਹੋ ਚੁੱਕੇ ਨੇ। ਤੇ ਜੇ ਗੱਲ ਕਰੀਏ S S C exam ਦੀ, ਤੇ ਇਹਨਾਂ ਦੇ ਡਾਇਰੈਕਟਰ ਨੇ ਆਪ ਐਕਸੈਪਟ ਕੀਤਾ ਹੈ ਕਿ ਪਚਵੰਜਾ ਹਜ਼ਾਰ ਕੰਪਲੇਂਟਸ ਰਜਿਸਟਰ ਹੋਈਆਂ। ਇਸ ਵਿੱਚ ਮੇਨ ਪ੍ਰੋਬਲਮ ਸੀ ਐਗਜ਼ਾਮ ਸੈਂਟਰ ਦੇ ਐਲੋਕੇਸ਼ਨ ਦੀ, ਕਿਉਂਕਿ ਕਿਸੇ ਨੂੰ ਪੰਜ ਸੌ ਕਿਲੋਮੀਟਰ ਤੱਕ, ਕਿਸੇ ਨੂੰ ਇੱਕ ਹਜ਼ਾਰ ਕਿਲੋਮੀਟਰ ਦੂਰ ਜਾ ਕੇ ਆਪਣਾ ਐਗਜ਼ਾਮ ਦੇਣਾ ਪਿਆ, ਤੇ ਕਈ ਜਗ੍ਹਾ ਤਾਂ remote area ਸੀ ਜਿੱਥੇ ਨਾ ਕੋਈ ਬੱਸ ਤੇ ਨਾ ਕੋਈ ਆਟੋ ਮਿਲ ਰਿਹਾ ਸੀ। ਤੇ ਉਸ ਤੋਂ ਬਾਅਦ ਇੱਕ ਜਗ੍ਹਾ ਤਾਂ ਹੱਦ ਹੀ ਹੋ ਗਈ, ਜਿੱਥੇ ਗਊਸ਼ਾਲਾ ਦੇ ਉੱਪਰ ਟੈਂਪਰੇਰੀ ਐਗਜ਼ਾਮ ਸੈਂਟਰ ਬਣਾਇਆ ਗਿਆ। ਤੇ ਕਈ ਜਗ੍ਹਾ ਕੰਪਲੇਂਟ ਆਈ students ਦੀ ਕਿ ਉਹਨਾਂ ਦਾ ਐਗਜ਼ਾਮ ਸੈਂਟਰ ਲਾਸਟ ਮੋਮੈਂਟ ਤੇ ਆ ਕੇ ਚੇਂਜ ਕਰਤਾ, ਤੇ ਜਿਹਦੇ ਕਰਕੇ ਉੱਥੇ ਪਹੁੰਚ ਹੀ ਨਹੀਂ ਪਾਏ। ਤੇ ਉਸ ਤੋਂ ਇਲਾਵਾ technical glitch like screen fade ਹੋਣਾ, ਕਦੇ ਸਰਵਰ ਡਾਊਨ ਹੋ ਗਿਆ ਤੇ ਕਦੇ ਮਾਊਸ ਨਹੀਂ ਚੱਲ ਰਿਹਾ। S S C ਦਾ ਐਗਜ਼ਾਮ ਹਰ ਸਾਲ India 'ਚ ਹੁੰਦਾ ਹੈ, ਪਰ ਇਸ ਸਾਲ ਇਹਨਾਂ ਨੇ ਇਦਾਂ ਦਾ ਕੀ ਬਲੰਡਰ ਕਰ ਦਿੱਤਾ ਜਿਹਦੇ ਕਰਕੇ students ਨੂੰ ਸੜਕਾਂ ਤੇ ਆਉਣਾ ਪਿਆ? ਤਾਂ ਉਹਦਾ ਮੇਨ ਰੀਜ਼ਨ ਹੈ ਐਗਜ਼ਾਮ ਕੰਡਕਟ ਕਰਵਾਉਣ ਵਾਲੀ ਕੰਪਨੀ। ਪਹਿਲਾਂ ਤਾਂ ਇਹ ਕੰਟਰੈਕਟ T C S ਕੋਲ ਹੁੰਦਾ ਸੀ, ਜੋ ਕਿ ਬੜੀ ਰਿਲਾਇਬਲ ਕੰਪਨੀ ਹੈ, ਪਰ ਹੁਣ ਇਹ ਕੰਟਰੈਕਟ Eduquity ਕੋਲ ਆ ਗਿਆ ਹੈ। ਇਸ ਕੰਪਨੀ ਦਾ ਤਾਂ ਟਰੈਕ ਰਿਕਾਰਡ ਪਹਿਲਾਂ ਹੀ ਬਹੁਤ ਮਾੜਾ ਸੀ, ਕਿਉਂਕਿ ਕਈ ਸਟੇਟਸ ਦੇ ਵਿੱਚ ਐਗਜ਼ਾਮ ਕੰਡਕਟ ਕਰਵਾਉਂਦੇ ਹੋਏ ਇਹਨਾਂ ਨੇ ਗੜਬੜੀਆਂ ਕੀਤੀਆਂ, ਜਿਹਦੇ ਕਰਕੇ ਇਹਨਾਂ ਨੂੰ ਐਲੀਜੀਬਿਲਟੀ ਕ੍ਰਾਈਟੇਰੀਆ ਤੋਂ ਹੀ ਬਾਹਰ ਕਰ ਦਿੱਤਾ ਗਿਆ ਸੀ। ਪਰ ਬਾਵਜੂਦ ਇਸ ਦੇ ਇਹਨਾਂ ਨੂੰ ਫਿਰ ਤੋਂ ਕੰਟਰੈਕਟ ਦੇ ਦਿੱਤਾ ਗਿਆ। ਆਪਣੇ students ਨੂੰ ਰੁਲਦਿਆਂ ਦੇਖ ਕੇ ਇਹਨਾਂ ਦੇ ਟੀਚਰ ਅੱਗੇ ਆਏ ਤੇ ਦਿੱਲੀ ਜਾ ਕੇ protest ਕੀਤਾ, ਤੇ ਉਹਨਾਂ ਦੀ ਦੋ ਹੀ ਮੰਗ ਸੀ, ਇੱਕ ਤਾਂ ਐਗਜ਼ਾਮ ਦੁਬਾਰਾ ਫੇਅਰ ਤਰੀਕੇ ਨਾਲ ਲਿਆ ਜਾਵੇ ਤੇ T C S ਨੂੰ ਦੁਬਾਰਾ ਕੰਟਰੈਕਟ ਦਿੱਤਾ ਜਾਵੇ। ਤੇ ਇਹਨਾਂ ਨੂੰ ਇਨਸਾਫ ਤਾਂ ਕੀ ਮਿਲਣਾ ਸੀ, ਉਲਟਾ ਦਿੱਲੀ ਪੁਲਿਸ ਨੇ ਇਹਨਾਂ ਨਾਲ ਕੁੱਟਮਾਰ ਕੀਤੀ ਤੇ ਇਹਨਾਂ ਨੂੰ ਚਾਰ ਘੰਟੇ ਤੱਕ ਬੱਸ 'ਚ ਘੁਮਾਉਂਦੇ ਰਹੇ। ਇੱਥੇ ਮੈਂ ਇਹੀ ਕਹੂੰਗਾ ਕਿ ਤੁਸੀਂ ਵੀ ਇੱਕ ਸਟੂਡੈਂਟ ਰਹਿ ਚੁੱਕੇ ਹੋਣੇ ਤੇ ਇਹ ਸਭ ਜੇ ਤੁਹਾਡੇ ਨਾਲ ਹੋਇਆ ਹੁੰਦਾ ਤਾਂ। ਤੇ ਇੱਕ ਗੱਲ ਯਾਦ ਰੱਖਿਓ, ਜੇ ਹੁਣ ਤੁਸੀਂ ਚੁੱਪ ਰਹੇ ਤਾਂ ਅਗਲਾ ਨੰਬਰ ਤੁਹਾਡੇ ਬੱਚਿਆਂ ਦਾ ਵੀ ਹੋ ਸਕਦਾ ਹੈ।